ਸ਼੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ।
ਸੂਹੀ ਮਹੱਲਾ ਪੰਜਵਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਅਵਸਰ ਆਪਣਾ ਬੂਝੇ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ। ਲੋਭ ਲਹਿਰ ਸਿਉ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ਼ਨ ਨ ਡੀਠਾ। ਕਬਹੂ ਨਾ ਸਮਝੇ ਅਗਿਆਨ ਗਵਾਰ, ਬਹੁਰ ਬਹੁਰ ਲਪਟਿਓ ਸੰਸਾਰਾ। ਰਹਾਉ। ਬਿਖੇ ਨਾਦ ਕਰਨ ਸੁਨ ਭੀਨਾ, ਹਰ ਜਸ ਸੁਣਤ ਆਲਸ ਮਨ ਕੀਨਾ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਰਹਾਉ। ਕਉ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਤਉ ਕਿਛ ਪਾਈਐ ਜੋ ਹੋਈਐ ਰਿੰਨ, ਜਿਸੇ ਬੁਝਾਏ ਤਿਸ ਨਾਮ ਲੈਣਾ। ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ।
ਸੂਹੀ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਨੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।
ਵਾਹਿਗੁਰੂ।
ਜਦੋਂ ਪਰਮੇਸ਼ਰ ਦੇ ਸਿਮਰਨ ਦਾ ਵੇਲਾ ਪਿਆਰੇ ਹੋਇਆ, ਉਸ ਵੇਲੇ ਗਲਫਤ ਦੀ ਨੀਂਦ ਜਿਹੜੀ ਉਹ ਘੇਰਾ ਪਾ ਲੈਂਦੀ। ਮਾਨੋ ਅੰਮ੍ਰਿਤ ਵੇਲਾ ਦੋ ਵਜੇ ਦਾ ਹੈ ਤੇ ਦੋ ਵਜੇ ਜਿਹੜੀ ਨੀਂਦ ਹੈ ਉਹ ਐਸਾ ਚੱਕਰ ਵੀ ਉਹ ਵਰਤਦੀ ਹੈ ਕਿ ਜਿਹੜੇ ਪਿਆਰੇ ਗੁਰੂ ਦੇ ਨਾਲ ਨਹੀਂ ਜੁੜੇ ਹੋਏ ਉਹਨਾਂ ਨੂੰ ਐਸਾ ਸਵਾਂਦੀ ਹੈ, ਉੱਠਣ ਹੀ ਨਹੀਂ ਦਿੰਦੀ। ਨਾਮ ਕੀ ਬੇਲਾ ਪੈ ਪੈ ਸੋਇਆ, ਬੁਰੇ ਕਾਮ ਕੋ ਊਠ ਖਲੋਇਆ। ਪਿਆਰਿਓ, ਇਹ ਤਾਂ ਸਿਮਰਨ ਹੋਇਆ, ਨਾਮ ਨਾਮ ਸਿਮਰਨ ਹੋਇਆ, ਨਾਮ ਸਿਮਰਨ ਵੇਲੇ ਨੀਂਦ ਆ ਗਈ। ਤੇ ਪਿਆਰਿਓ, ਸਾਡੀ ਜਿਹੜੀ ਕਿਸਮਤ ਹੈ ਉਹ ਮਾੜੀ ਹੈ। ਤਾਂ ਕਰਕੇ ਬੁਰੇ ਕਾਮ ਕੋ ਊਠ ਖਲੋਇਆ, ਭਾਵ ਕੋਈ ਵੀ ਐਸਾ ਕੰਮ ਕਰਨਾ ਹੈ ਸਵੇਰ ਤੋਂ ਚਿੱਤ 'ਚ ਰੱਖਣਾ ਹੈ, ਭਾਵੇਂ ਸਾਰੀ ਰਾਤ ਜਾਗਣਾ ਪਵੇ ਪਿਆਰਿਓ, ਨੀਂਦ ਨਹੀਂ ਆਏਗੀ। ਜ਼ਿੰਦਗੀ ਦੇ ਵਿੱਚ ਕੋਈ ਵੀ ਬੁਰਾ ਕੰਮ ਹੈ, ਇੱਕ ਨਹੀਂ ਹੈ, ਤਰ੍ਹਾਂ ਤਰ੍ਹਾਂ ਦੇ ਬੁਰੇ ਕੰਮ ਹੈ ਪਿਆਰਿਓ, ਉਸ ਨੂੰ ਕਰਨਾ ਹੋਵੇ ਸਵੇਰ ਤੋਂ ਸਕੀਮਾਂ ਬਣਦੀਆਂ ਔਰ ਸਾਰੀ ਰਾਤ ਬੰਦਾ ਜਾਗ ਕੇ ਕੱਟ ਲਵੇਗਾ, ਪਰ ਜਦੋਂ ਸਿਮਰਨ ਆਵੇਗਾ, ਸਿਮਰਨ ਦਾ ਵੇਲਾ ਆਵੇਗਾ ਪਿਆਰੇ, ਉਦੋਂ ਗਲਫਤ ਦੀ ਨੀਂਦ ਸੌਂ ਜਾਏਗਾ। ਕਈ ਵਾਰੀ ਹੁਣ ਟੀਵੀ ਚੱਲ ਪਿਆ, ਪਿੱਛੇ ਜਿਹੜੇ ਪੁਰਾਣੇ ਬਜ਼ੁਰਗ ਸੀ, ਸਿਆਣੇ ਸੀ, ਜਗਿਆਸੂ ਸੀ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਪਾਣ ਕਰਨਾ ਤੇ ਦਰਬਾਰ ਸਾਹਿਬ ਤੋਂ ਕੀਰਤਨ ਆਉਂਦਾ, ਚਾਰ ਵਜੇ ਕੀਰਤਨ ਲਗਾ ਲੈਣਾ। ਕਹਿਣਾ, ਬਾਬਾ ਜੀ ਬਾਣੀ ਦੇ ਵਿੱਚ ਨਸ਼ਾ ਇੰਨਾ ਹੈ ਕਿ ਕੀਰਤਨ ਲਾ ਲਈਏ ਤੇ ਨੀਂਦ ਆਉਂਦੀ। ਮੈਂ ਆਖਿਆ, ਭਲਿਆ, ਇਹ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਇਹ ਚੰਗੇ ਕਰਮ ਹੋਣ ਤੇ ਜੇ ਇਸ਼ਨਾਨ ਪਾਣ ਕਰ ਲਿਆ ਹੈ, ਜੇ ਘਰੇ ਰੇਡੀਓ ਲਾ ਲਿਆ, ਗੁਰਦੁਆਰਾ ਸਾਹਿਬ ਨਹੀਂ ਗਏ, ਤੇ ਤੂੰ ਉਸ ਨੂੰ ਬੈਠ ਕੇ ਚੌਂਕੜਾ ਮਾਰ ਕੇ ਸੁਣ, ਕੋਈ ਨਾ ਕੋਈ ਸ਼ਬਦ ਮਨ ਦੇ ਵਿੱਚ ਪਵੇਗਾ ਤੇ ਸਾਡਾ ਕਾਇਆ ਪਲਟ ਹੋ ਜਾਏਗਾ। ਅਵਸਰ ਆਪਣਾ ਬੁੱਝੇ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ ਰਹਾ। ਅਵਸਰ ਭਾਵ ਜਿਹੜਾ ਕੰਮ ਬਖਸ਼ਿਸ਼ ਕੀਤਾ ਸੀ ਪਰਮੇਸ਼ਰ ਨੇ, ਉਹਨੂੰ ਤੇ ਬੁੱਝਿਆ ਹੀ ਨਹੀਂ। ਜਿਸ ਵੇਲੇ ਮਾਤ ਗਰਭ ਦੇ ਵਿੱਚ ਦਸ ਮਹੀਨੇ ਪੁੱਠੇ ਲਟਕ ਕੇ ਬੇਨਤੀਆਂ ਕੀਤੀਆਂ, ਅਰਦਾਸਾਂ ਕੀਤੀਆਂ, ਕੁੰਭੀ ਨਰਕ ਦੇ ਵਿੱਚੋਂ ਮਾਲਕਾ ਕੱਢ ਲੈ ਤੇ ਮੈਂ ਜਾ ਕੇ ਸਿਮਰਨ ਕਰਾਂਗਾ, ਆਪਣਾ ਜ਼ਿੰਦਗੀ ਸਵਾਰ ਕੇ ਅੱਗੇ ਜਾਵਾਂਗਾ। ਉਹ ਅਵਸਰ ਨਹੀਂ ਬੁੱਝਿਆ। ਇਆਣੇ ਤੋਂ ਭਾਵ ਬੇਸਮਝ ਬਣ ਗਿਆ, ਨਿਆਣਾ ਬਣ ਗਿਆ।
ਮਾਇਆ ਮੋਹ ਰੰਗ ਲਪਟਾਨਾ, ਤੇ ਜੇ ਮਾਇਆ ਪੈਸੇ ਦਾ ਕੋਈ ਖੇਡ ਹੋਵੇ, ਕੋਈ ਜ਼ਮੀਨ ਜਾਇਦਾਦ ਖਰੀਦਣੀ ਹੋਵੇ, ਮਾਇਆ ਕੋਲ ਹੋਵੇ ਪਿਆਰਿਓ, ਉਹਨਾਂ ਰੰਗਾਂ ਦੇ ਵਿੱਚ ਬੰਦਾ ਭਟਕ ਗਿਆ ਤੇ ਪਰਮੇਸ਼ਰ ਦਾ ਨਾਮ ਉਹਨੂੰ ਭੁੱਲ ਗਿਆ ਰਹਾ। ਲੋਭ ਲਹਿਰ ਕੋ ਬਿਗਸ ਫੂਲ ਬੈਠਾ। ਹੁਣ ਲਾਲਚ ਦੇ ਵਿੱਚ ਪੈ ਕੇ, ਲੋਭ ਦੇ ਵਿੱਚ ਪੈ ਕੇ ਪਿਆਰਿਓ, ਤੇ ਉਹ ਜਿਵੇਂ ਬੰਦਾ ਬੜਾ ਖੁਸ਼ ਹੋ ਜਾਂਦਾ ਹੈ, ਫੁੱਲ ਫੁੱਲ ਕੇ ਬਹਿੰਦਾ ਹੈ, ਉਹਨੂੰ ਹੋਰ ਕੰਮ ਚੇਤਾ ਹੀ ਨਹੀਂ ਰਹਿੰਦਾ, ਪਰਮਾਤਮਾ ਪਰਮੇ ਪਰਮਾਤਮਾ ਦੇ ਨਾਮ ਦਾ ਵੀ ਚੇਤਾ ਜਿਹੜਾ ਉਹਨੂੰ ਭੁੱਲਦਾ ਹੈ। ਤੇ ਫਿਰ ਸਾਧ ਜਨਾਂ ਕਾ ਦਰਸ਼ਨ ਡੀਠਾ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਵੀ ਬਖਸ਼ਿਸ਼ ਨਾ ਹੋਏ, ਦਿਨ ਅਈਆਂ ਹੀ ਚਲੇ ਗਏ। ਕਬਹੂ ਨਾ ਸਮਝੇ ਅਗਿਆਨ ਗਵਾਰਾ, ਐ ਅਗਿਆਨੀ ਮਨੁੱਖ, ਐ ਗਵਾਰ ਮਨੁੱਖ, ਤੂੰ ਕਦੀ ਸਮਝ ਨਹੀਂ ਸਕਦਾ। ਬੌਰ ਬੌਰ ਲਪਟਿਓ ਜ਼ੰਜ਼ਾਰਾ ਰਹਾ। ਤੂੰ ਐਸੇ ਰੰਗ ਤਮਾਸ਼ਿਆਂ ਦੇ ਵਿੱਚ ਲਪਟਿਆ ਹੈ ਜਿਹਦੇ ਵਿੱਚੋਂ ਤੈਨੂੰ ਨਿਕਲਣਾ ਬਾਹਰ ਬੜਾ ਮੁਸ਼ਕਲ ਹੈ। ਰਹਾਉ। ਵਿਖੇ ਨਾਦ ਕਰਨ ਸੁਨ ਭੀਨਾ, ਹਾਰ ਜਸ ਸੁਣਤ ਆਲਸ ਮਨ ਕੀਨਾ। ਵਿਖੇ ਨਾਦ ਪਿਆਰਿਓ ਕਿਹੜੇ ਨੇ? ਗੰਦੇ ਗਾਣੇ। ਹੁਣ ਗੰਦੇ ਗਾਣੇ ਜਾਂ ਭੈੜੇ ਡਾਂਸ ਵਾਲੇ ਗਾਣੇ ਅੱਜ ਕੱਲ੍ਹ ਚੱਲ ਪਏ ਨੇ ਪਿਆਰਿਓ। ਕੰਨ ਦਾ ਰਸ ਸੁਣ ਭੀਨਾ, ਕੰਨ ਰਸ ਦੇ ਨਾਲ ਤੂੰ ਜੁੜ ਗਿਆ ਹੈ, ਗੰਦ ਮੰਦ ਦੇ ਨਾਲ ਤੂੰ ਜੁੜ ਗਿਆ ਹੈ, ਤੂੰ ਸੁਣੀ ਜਾ ਰਿਹਾ ਹੈ, ਹਿਰਦੇ 'ਚ ਵਸਾਈ ਜਾ ਰਿਹਾ ਹੈ। ਤੇ ਜਦੋਂ ਪਿਆਰਿਆ ਰੱਬ ਦਾ ਨਾਮ ਕਿਤੇ ਆ ਗਿਆ ਤੇ ਟੀ ਵੀ ਦਾ ਚੈਨਲ ਵੀ ਬਦਲਿਆ ਜਾਂਦਾ ਹੈ। ਬੱਚੇ ਕਈ ਐਸੇ ਨੇ, ਮਾੜਾ ਜਿਹਾ ਟੀ ਵੀ 'ਤੇ ਝਲਕ ਪਈ ਨਹੀਂ ਗੁਰਬਾਣੀ ਦੀ ਜਾਂ ਕਥਾ ਦੀ ਜਾਂ ਵਿਚਾਰ ਦੀ ਜਾਂ ਕੀਰਤਨ ਦੀ, ਤੇ ਫਟਾਫਟ ਗਾਂਹ ਨੂੰ ਲੰਘਾਉਂਦੇ ਆ ਕਿ ਕੋਈ ਸਾਨੂੰ ਟੋਕ ਨਾ ਦੇਵੇ ਵੀ ਬਾਬੇ ਦਾ ਨਾਮ ਆਉਂਦਾ ਪਿਆ। ਸੋ ਸਤਿਗੁਰੂ ਕਹਿੰਦੇ ਆ, ਹਾਰ ਜਸ ਸੁਣਤ ਆਲਸ ਮਨ ਕੀਨਾ। ਇਤਨਾ ਆਲਸੀ ਹੋ ਗਿਆ, ਹਰੀ ਪਰਮਾਤਮਾ ਦਾ ਨਾਮ ਸਿਮਰਨ ਜਿਹੜਾ ਹੈ ਉਹ ਸੁਣਨ ਵਾਸਤੇ ਰਾਜੀ ਨਹੀਂ, ਜਿਸ ਕਾਰਜ ਵਾਸਤੇ ਆਏ ਹਾਂ। ਗੁਰੂ ਸਾਹਿਬ ਜੋ ਪਿਆਰਿਓ ਗੁਰਬਾਣੀ ਦੇ ਵਿੱਚ ਦਰਜ ਕਰ ਗਏ ਨੇ ਨਾ, ਸਾਡੀਆਂ ਸਾਰੀਆਂ ਕਿਰਿਆਵਾਂ ਉਹਦੇ ਤੋਂ ਉਲਟ ਜੇ, ਮਾਫ ਕਰਨਾ, ਅਸੀਂ ਸਾਰੇ ਹੀ ਕੰਮ ਉਹਦੇ ਤੋਂ ਉਲਟ ਕਰਦੇ ਹਾਂ। ਇਸੇ ਕਰਕੇ ਹੀ ਅਸੀਂ ਦੁੱਖਾਂ ਦੇ ਭਾਗੀ ਹੁੰਦੇ ਹਾਂ ਪਿਆਰਿਓ। ਦੁੱਖ ਤਾਂ ਹੀ ਆਉਂਦੇ ਆ ਜੇ ਅਸੀਂ ਗੁਰੂ ਦੇ ਹੁਕਮ ਤੇ ਨਹੀਂ ਚੱਲਦੇ। ਗੁਰਬਾਣੀ ਕਹਿੰਦੀ ਜੋ ਗੁਰ ਕਹੇ ਸੋਈ ਭਲ ਮਾਨੋ, ਪਰ ਉਹ ਮੰਨੀ ਨਹੀਂ ਜਾਂਦੀ।
ਅੱਗੇ ਸਤਿਗੁਰੂ ਕਹਿੰਦੇ ਕਹਿੰਦੇ ਦ੍ਰਿਸ਼ਟ ਨਹੀਂ ਦੇ ਪੇਖਤ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਰਹਾਉ। ਆਂਦਾ ਐ ਕਮਲਿਆ ਅੰਨਿਆ, ਤੂੰ ਵੇਖਦਾ ਨਹੀਂ, ਜਦੋਂ ਕੋਈ ਮੜੀਆਂ ਨੂੰ ਜਾਂਦਾ ਉਹਦੇ ਮਗਰ ਜਾ ਕੇ ਉੱਥੇ ਸਾਰੇ ਹੀ ਇਹ ਗੱਲ ਨੂੰ ਕਹਿੰਦੇ ਆ ਕਿ ਇੱਥੋਂ ਸਾਰੇ ਚਲੇ ਜਾਣਾ। ਅਟਲ ਪਿਆਰਿਓ ਸਚਾਈ ਹੈ, ਮਰਨਾ ਸੱਚ ਹੈ ਤੇ ਜਿਊਣਾ ਝੂਠ ਹੈ। ਜੀਵਨ ਚਾਹੇ ਥੋੜ੍ਹਾ ਹੋਵੇ ਚਾਹੇ ਬਹੁਤਾ ਹੋਵੇ ਪਿਆਰਿਓ, ਉਹ ਜੀਵਨ ਤੇ ਮਿਲਿਆ ਸਾਨੂੰ ਪਰਮੇਸ਼ਰ ਦੇ ਨਾਮ ਸਿਮਰਨ ਵਾਸਤੇ, ਪਰ ਅਸੀਂ ਝੂਠੇ ਧੰਦਿਆਂ ਦੇ ਲੋਭ ਲਾਲਚ ਦੇ ਵਿੱਚ ਫਸ ਕੇ ਪਰਮਾਤਮਾ ਦੇ ਨਾਮ ਨੂੰ ਭੁਲਾਈ ਬੈਠੇ ਹਾਂ। ਅੱਗੇ ਸਤਿਗੁਰੂ ਕਹਿੰਦੇ, ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਇ ਸਾਧ ਸੰਗ ਦੀਜੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਨਾਨਕ ਐਸੀ ਬਖਸ਼ਿਸ਼ ਕਰ, ਐਸਾ ਮਨ ਤੇ ਪ੍ਰਭਾਵ ਪਾ ਤੇ ਨਾਲ ਐਸੀ ਕਿਰਪਾ ਕਰ ਮੋਇ ਸਾਧ ਸੰਗ ਦੀਜੇ। ਸਾਧ ਸੰਗਤ ਦੇ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਸਿਮਰਨ ਕਰਾਂ, ਪਰਮੇਸ਼ਰ ਦੇ ਨਾਲ ਜੁੜਾਂ। ਤਉ ਕਿਛ ਪਾਈਏ ਜੋ ਹੋਈਏ ਰੈਣਾ। ਪਿਆਰਿਓ, ਜੇ ਪਰਮੇਸ਼ਰ ਤੋਂ ਕੁਛ ਲੈਣਾ ਹੈ ਨਾ, ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਰੇਤਾ ਵਰਗਾ, ਰੈਣਾ ਵਰਗਾ, ਮਿੱਟੀ ਵਰਗਾ, ਸੁਆਹ ਵਰਗਾ ਹੋ ਜਾ ਤੇ ਤੂੰ ਸਾਧ ਸੰਗਤ ਦੇ ਚਰਨਾਂ ਦੀ ਧੂੜ ਬਣ ਜਾ, ਜੇ ਕੁਛ ਪ੍ਰਾਪਤ ਕਰਨਾ ਹੈ। ਸਿੰਮਲ ਰੁੱਖ ਪਿਆਰਿਓ ਕਿੱਡਾ ਉੱਚਾ ਹੈ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨੇ ਆਵੇਂ ਪੱਤ। ਤੇ ਪਿਆਰਿਓ ਜਿਹੜੀ ਬੇਰੀ ਆ, ਜਦੋਂ ਫਲ ਲੱਗਦਾ ਹੈ ਬੇਰੀ ਠਾਹ ਨੂੰ ਝੁਕਦੀ ਆ ਤੇ ਉਹਦੇ ਬੇਰ ਮਿੱਠੇ ਹੁੰਦੇ। ਹੁਣ ਪਿਆਰਿਓ ਛਵੈਦਾ ਉੱਚਾ ਹੈ, ਟਾਹਣੇ ਟੁੱਟਦੇ ਨੇ, ਜੰਮੂ ਉੱਚਾ ਹੈ, ਹਵਾ ਆਉਂਦੀ, ਹਨੇਰੀ ਆਈ, ਗਰਮੀ, ਟਾਹਣੇ ਟੁੱਟਦੇ ਨੇ, ਵੱਡੇ ਵੱਡੇ ਰੁੱਖਾਂ ਦੇ ਟਾਹਣੇ ਟੁੱਟਦੇ ਨੇ। ਪਰ ਪਿਆਰਿਓ ਜਿਹੜਾ ਜ਼ਮੀਨ 'ਤੇ ਵਿਛਿਆ ਘਾਹ ਹੈ, ਉਹਦਾ ਕਦੇ ਤੀਲਾ ਟੁੱਟਾ ਦੇਖਿਆ? ਉਹ ਨਿਮਾਣਾ ਹੈ। ਉਹ ਜਿਸ ਜਗ੍ਹਾ 'ਤੇ ਬੈਠਾ ਹੈ ਉਹ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਹੈ, ਉਹ ਆਪਣੀ ਜਗ੍ਹਾ ਨਾਲ ਜੁੜਿਆ, ਗਿਣੋ ਧਰਤ ਨਾਲ ਜੁੜਿਆ ਹੋਇਆ ਹੈ। ਉਸ ਦਾ ਪ੍ਰੇਮ, ਉਸ ਦੀ ਮੁਹੱਬਤ ਧਰਤੀ ਹੈ, ਧਰਤੀ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਹਨੇਰੀ, ਹਵਾ, ਮੀਂਹ ਕੁਛ ਉਹਦਾ ਵਿਗਾੜ ਨਹੀਂ ਸਕਦਾ। ਕਹਿਣ ਦਾ ਭਾਵ ਤਉ ਕਿਛ ਪਾਈਏ ਜੋ ਹੋਈਏ ਰੈਣਾ। ਜੇ ਅਸੀਂ ਰੈਣਾ ਵਰਗੇ, ਧੂੜ ਵਰਗੇ ਬਣ ਗਏ ਪਿਆਰਿਓ, ਤਾਂ ਹੀ ਕੁਛ ਪ੍ਰਾਪਤੀ ਹੋਵੇਗੀ। ਜਿਸੇ ਬੁਝਾਏ ਤਿਸ ਨਾਮ ਲੈਣਾ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹਰ ਇੱਕ ਦੇ ਪਿਆਰਿਓ ਵੱਸ ਦੀ ਗੱਲ ਨਹੀਂ। ਜਿਸ ਤੇ ਪਰਮੇਸ਼ਰ ਨੇ ਕਿਰਪਾ ਕੀਤੀ ਉਹੀ ਉਸ ਪਰਮਾਤਮਾ ਦਾ ਨਾਮ ਸਿਮਰਨ ਕਰ ਸਕਦਾ ਹੈ, ਦੂਜੇ ਦੇ ਵੱਸ ਦੀ ਗੱਲ ਨਹੀਂ। ਪਿਆਰਿਓ, ਇਹ ਹੁਕਮਨਾਮਾ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਤਿੰਨ ਵਾਰ ਰਹਾਉ ਦਾ ਸ਼ਬਦ ਆਉਂਦਾ ਹੈ। ਰਹਾਉ ਹਰ ਸ਼ਬਦ ਦੇ ਵਿੱਚ ਇੱਕ ਵਾਰ ਆਉਂਦਾ ਹੈ। ਰਹਾਉ ਦਾ ਭਾਵ ਠਹਿਰਾਓ, ਔਰ ਉਸ ਰਹਾਉ ਦੇ ਪਦ ਦੇ ਨਾਲ ਸਾਰਾ ਸਾਰ ਸ਼ਬਦ ਦਾ ਦਿੱਤਾ ਹੁੰਦਾ ਹੈ। ਪਰ ਸਤਿਗੁਰੂ ਨੇ ਸਾਨੂੰ ਤਿੰਨ ਵਾਰਾਂ ਸਮਝਾਉਣਾ ਕੀਤਾ। ਪਹਿਲਾ ਤੇ ਅਵਸਰ ਆਪਣਾ ਬੁੱਝੇ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ ਭਾਵ ਠਹਿਰਾਓ, ਇਹਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਔਰ ਤੀ ਦੂਸਰਾ ਹੈ ਦਿਸ਼ਟ ਨਹੀਂ ਰੇ ਪੇਖ ਤੇ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਇੱਥੇ ਵੀ ਰਹਾਉ ਵਾਲੀ ਪੰਕਤੀ ਹੈ, ਇਹ ਵੀ ਸ਼ਬਦ ਦਾ ਸਾਰ ਹੈ ਪਿਆਰਿਓ। ਅਖੀਰ ਦੇ ਵਿੱਚ ਬਖਸ਼ਿਸ਼ਾਂ ਕਰਦੇ ਨੇ, ਤੌਕ ਛਪਾਈਏ ਜੋ ਹੋਈਏ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਰਹਾਉ।